ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਮੈਂ। ਜਿਹੜੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਆ, ਇਹ ਕੱਲ ਤੇ ਪਰਸੋਂ ਦਾ ਜੋ ਮੁੱਖ ਮੰਤਰੀ ਸਾਹਿਬ ਦਾ ਧੂਰੀ ਦਾ ਦੌਰਾ ਰਿਹਾ, ਉਹਦੇ ਨਾਲ ਸੰਬੰਧਿਤ ਆ। ਇਹ ਨਾ ਉਹ ਪਾਰਟੀਬਾਜ਼ੀ ਤੋਂ ਕਿਤੇ ਉੱਪਰ ਉੱਠ ਕੇ ਪਿਆਰ ਕਰਦੇ ਨੇ, ਕਿਉਂਕਿ ਮੇਰੇ ਨਾਨਕੇ ਇੱਥੇ ਨੇ, ਮੈਂ ਖੇਡਿਆ ਉਰੇ ਆ, ਮੈਂ ਪੜ੍ਹਿਆ ਉਰੇ ਆ, ਬਚਪਨ ਮੇਰਾ ਉਰੇ ਦਾ ਬੀਤਿਆ। ਮੈਨੂੰ ਲੀਡਰ ਨਹੀਂ ਕੋਈ ਸਮਝਦਾ, ਮੈਂ ਤਾਂ ਇਹਨਾਂ ਦਾ ਜਵਾਕ ਆ, ਮੇਰਾ ਕੋਈ ਚਾਚਾ, ਕੋਈ ਤਾਇਆ। ਸੋ ਮੈਨੂੰ ਤਾਂ ਪਿਆਰ ਤਾਂ ਤੁਸੀਂ ਮੇਰੀਆਂ ਫੋਟੋਆਂ ਰਾਹੀਂ ਦੇਖਦੇ ਹੀ ਹੋਵੋਗੇ ਵੀ ਕਿੰਨਾ ਕੁ ਮੈਨੂੰ ਪਿਆਰ ਕਰਦੇ ਨੇ। ਸੋ ਗੁਰੂ ਮਹਾਰਾਜ ਦੀ ਅਪਾਰ ਕਿਰਪਾ, ਕੱਲਾ ਜਿੱਤਣਾ ਹਾਰਨਾ ਨਹੀਂ ਹੁੰਦਾ। ਮੇਰਾ ਮਕਸਦ ਆ ਲੋਕਾਂ ਦੇ ਦੁੱਖਾਂ ਦਰਦਾਂ 'ਚ ਖੜਨਾ, ਉਹਨਾਂ ਦੇ ਹੌਸਲੇ ਬੁਲੰਦ ਕਰਨੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ। ਹਾਂਜੀ।
ਅੱਗੇ ਜਿਹੜੀ ਸੀਐਮ ਸਾਹਿਬ ਆਏ ਤਾਂ ਸ਼ਹਿਰ ਦੇ ਲੋਕਾਂ ਨੂੰ ਰੋਕਿਆ ਗਿਆ ਉੱਥੇ, ਉਹਦੇ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ ਬਿਲਕੁਲ, ਦੇਖੋ ਤੁਸੀਂ ਸ਼ਹਿਰ ਦੇ ਵਿੱਚ ਆਏ ਹੋ, ਬੜੀਆਂ ਆਸਾਂ ਉਮੀਦਾਂ ਹੁੰਦੀਆਂ ਨੇ ਕਿ ਸਾਡਾ ਲੀਡਰ ਇੱਥੇ ਆਇਆ। ਜਿੱਥੇ ਉੱਥੇ ਦੁਕਾਨਾਂ ਬੰਦ ਹੋਈਆਂ ਉਸ ਏਰੀਏ ਦੀਆਂ, ਉਹ ਜਿਹੜੇ ਘਰਾਂ ਦੇ ਵਿੱਚ ਸੀ ਉਹ ਘਰਾਂ ਦੇ ਵਿੱਚ ਹੀ ਰਹਿ ਗਏ। ਤਾਂ ਮੈਨੂੰ ਲੱਗਦਾ ਆਪਾਂ ਤਾਂ ਕਹਿੰਦੇ ਹੁੰਦੇ ਸੀ ਵੀ ਇਹ ਸੱਥਾਂ 'ਚੋਂ ਸਰਕਾਰ ਚੱਲਣੀ ਆ, ਤੇ ਅੱਜ ਉਹ ਜਹਾਜ਼ਾਂ 'ਚੋਂ ਸਰਕਾਰ ਚੱਲ ਰਹੀ ਆ। ਤੇ ਆਲੇ ਦੁਆਲੇ ਦੇ ਬੰਦਿਆਂ ਨੂੰ ਜਿਨ੍ਹਾਂ ਨੇ ਵੋਟਾਂ ਪਾਈਆਂ, ਜਿਨ੍ਹਾਂ ਨੇ ਬੇਤਹਾਸ਼ਾ ਪਿਆਰ ਦਿੱਤਾ, ਉਹਨਾਂ ਨੂੰ ਤੁਸੀਂ ਮਿਲ ਵੀ ਨਹੀਂ ਰਹੇ। ਤੇ ਮੈਨੂੰ ਲੱਗਦਾ ਇੱਕ ਲੀਡਰ ਜੇ ਲੋਕਾਂ ਨੂੰ ਮਿਲੂਗਾ ਹੀ ਨਹੀਂ ਤਾਂ ਪੁਰਾਣੇ ਜੇ ਸੀਐਮ ਸਾਡੇ ਸਾਹਿਬਾਨਾਂ ਦੀ ਪੁਰਾਣੀ ਗੱਲ ਕੱਢੋਗੇ ਤਾਂ ਪੂਰਾ ਪੂਰਾ ਦਿਨ ਉਹ ਚਾਹੇ ਸੰਗਤ ਦਰਸ਼ਨ ਦੀ ਗੱਲ ਕਰ ਲਈਏ ਜਾਂ ਵੈਸੇ ਉਹ ਸਾਰੇ ਲੋਕਾਂ ਨੂੰ ਮਿਲਦੇ ਸੀਗੇ। ਤਾਂ ਇਹ ਤਾਂ ਕੋਈ ਡਰ ਭੈ ਵਾਲੀ ਗੱਲ ਹੀ ਹੈ ਨਹੀਂ ਸੀ। ਮੈਨੂੰ ਲੱਗਦਾ ਜੇ ਤੁਸੀਂ ਉਰੇ ਆਏ ਤਾਂ ਖੁੱਲ੍ਹ ਦਿਲੀ ਨਾਲ ਇੱਕ ਮੀਟਿੰਗ ਤੁਸੀਂ ਸਰਪੰਚਾਂ ਨਾਲ ਕਰ ਸਕਦੇ ਸੀ, ਇੱਕ ਤੁਸੀਂ ਵਪਾਰ ਮੰਡਲ ਨਾਲ ਕਰ ਸਕਦੇ ਸੀ, ਇੱਕ ਤੁਸੀਂ ਇੰਡਸਟਰੀ ਚੈਂਬਰ ਨਾਲ ਕਰ ਸਕਦੇ ਸੀ, ਇੱਕ ਤੁਸੀਂ ਕਾਲਜ ਵਾਲਿਆਂ ਨਾਲ ਕਰ ਸਕਦੇ ਸੀ, ਇੱਕ ਤੁਸੀਂ ਨੰਬਰਦਾਰ ਯੂਨੀਅਨ ਵਾਲਿਆਂ ਨਾਲ ਕਰ ਸਕਦੇ ਸੀ, ਇੱਕ ਤੁਸੀਂ ਐਮਸੀ ਸਾਹਿਬਾਨ ਨਾਲ ਕਰ ਸਕਦੇ ਸੀ, ਇੱਕ ਤੁਸੀਂ ਚੁਣੇ ਹੋਏ ਨੁਮਾਇੰਦੇ ਕਿਸੇ ਵੀ ਉਹਦੇ 'ਚ ਨੇ ਤੁਸੀਂ ਉਹਨਾਂ ਨਾਲ ਕਰ ਸਕਦੇ ਸੀ। ਤੁਹਾਡੇ 2-3 ਘੰਟਿਆਂ 'ਚ ਹੀ ਮੈਂ ਕਹਿਣਾ ਸਾਰਾ ਧੂਰੀ ਤੁਹਾਨੂੰ ਮਿਲ ਸਕਦਾ ਸੀ, ਪਰ ਨਹੀਂ ਮਿਲੇ। ਇਹ ਉਹਨਾਂ ਦੇ ਖੈਰ ਅਖਤਿਆਰ ਆ, ਅਗਲੇ ਦੀ ਇੱਛਾ ਵੀ ਉਹ ਮਿਲਣਾ ਚਾਹੁੰਦੇ ਨੇ ਜਾਂ ਨਹੀਂ ਮਿਲਣਾ ਚਾਹੁੰਦੇ ਜੀ।
ਅੱਗੇ ਤੁਹਾਡੀ ਚੋਣ ਦੀ ਤਿਆਰੀ ਹੈ ਕੋਈ?
ਅੱਜ ਮੈਂ ਚੋਣ ਵਾਲੀ ਗੱਲ ਨਹੀਂ ਕਰ ਰਿਹਾ ਖਿੱਪਲ ਸਾਹਿਬ, ਅੱਜ ਜਿਹੜੀ ਗੱਲ ਕਰ ਰਹੇ ਹਾਂ ਨਾ, ਅੱਜ ਆਪਣੀ ਗੱਲ ਆ ਉਹ ਧੂਰੀ ਵਾਸੀਆਂ ਨੂੰ ਲੈ ਕੇ, ਧੂਰੀ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਜਿਉਂਦੀਆਂ ਤਿਉਂ ਖੜੀਆਂ ਨੇ। ਚੋਣਾਂ ਵੀ ਦੇਖੋ ਇਹ ਫੀਲਡ ਦੇ ਵਿੱਚ ਆ, ਚੋਣਾਂ ਲੜਨ ਲਈ ਵੀ ਆ, ਤੇ ਜੋ ਗੁਰੂ ਮਹਾਰਾਜ ਅੱਗੇ ਹੁਕਮ ਕਰਨਗੇ ਉਹ ਚੀਜ਼ ਤਾਂ ਆਪਾਂ ਫੁੱਲ ਚੜਾ ਦਾਂਗੇ।
ਮੁੱਖ ਮੰਤਰੀ ਦੇ ਲੋਕਾਂ ਨੂੰ ਬਹੁਤ ਵੱਡੀਆਂ ਆਸਾਂ ਤੀਆਂ ਜੀ, ਹੁਣ ਲੋਕ ਨਿਰਾਸ਼ਤਾ ਵੱਲ ਮੁੱਖ ਮੰਤਰੀ ਵੱਲ ਦੇਖ ਰਹੇ ਨੇ, ਨਿਰਾਸ਼ਤਾ ਨੂੰ ਲੈ ਕੇ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਲੋਕਾਂ ਦੇ ਮਸਲੇ ਪੈਂਡਿੰਗ ਪਏ ਨੇ ਸਰ?
ਤੁਸੀਂ ਲਖਬੀਰ ਜੀ ਹੈਰਾਨ ਹੋਵੋਗੇ, ਮੇਰੀ ਫੇਸਬੁੱਕ ਦੇ ਉੱਪਰ ਜੇ ਮੈਂ ਤੁਹਾਨੂੰ ਦਿਖਾਵਾਂ, ਇੰਨੀਆਂ ਯੂਨੀਅਨ ਵਾਲੇ ਵਿਚਾਰੇ ਮੈਸੇਜ ਕਰਦੇ ਨੇ। ਹਰ ਇੱਕ ਬੰਦਾ, ਚਾਹੇ ਉਹ ਕਿਸਾਨ ਆ, ਚਾਹੇ ਉਹ ਨੌਜਵਾਨ ਆ, ਚਾਹੇ ਉਹ ਵਪਾਰੀ ਆ, ਹਰ ਇੱਕ ਬੰਦਾ ਪਰੇਸ਼ਾਨ ਆ, ਕਿਸੇ ਦੀ ਗੱਲ ਨਹੀਂ ਸੁਣੀ ਜਾ ਰਹੀ। ਸਿੱਧਾ ਜਿਹੜਾ ਹੁਣ ਤੁਸੀਂ ਦੇਖ ਸਕਦੇ ਹੋ, ਸਾਡੇ ਤਾਂ ਹੱਕਾਂ ਤੇ ਡਾਕਾ ਮਾਰਨਾ ਸ਼ੁਰੂ ਕਰਤਾ ਵੀ ਆ ਜਿਹੜੇ ਚੇਅਰਮੈਨ ਵਗੈਰਾ ਲਾਉਂਦੇ ਹੁੰਦੇ ਸੀ ਉਹ ਵੀ ਹੁਣ ਤਾਂ ਬਾਹਰੋਂ ਦਿੱਲੀੋਂ ਲਿਆ ਕੇ ਲਾਉਣ ਲੱਗੇ। ਤੇ ਜੇ ਸਾਡੇ ਇੱਕ ਹਿੰਦੁਸਤਾਨ ਟਾਈਮ ਦੇ ਬੜੇ ਚੰਗੇ ਐਡੀਟਰ ਨੇ, ਉਹਨਾਂ ਨੇ ਇਹ ਸਵਾਲ ਇਹਨਾਂ ਤੋਂ ਘਨੌਰ ਪੁੱਛਿਆ ਤੇ ਉੱਥੇ ਉਹਨਾਂ ਨੇ ਕਿਹਾ ਵੀ ਆਪਾਂ ਵੀ ਤਾਂ USA Canada ਜਾਂਦੇ ਹੀ ਆ, ਉੱਥੇ ਜਾ ਕੇ ਇਲੈਕਸ਼ਨ ਲੜਦੇ ਹਾਂ, ਤੇ ਫਿਰ ਕੀ ਹੋ ਗਿਆ ਜੇ ਅਸੀਂ ਬਾਹਰਲੇ ਬੰਦਿਆਂ ਨੂੰ ਇੱਥੇ। ਹੁਣ ਦੇਖੋ ਮੇਰੀ ਗੱਲ ਸੁਣੋ, ਕੋਈ ਵੀ ਸਟੇਟ ਵਾਲਾ, ਹੁਣ ਅੱਜ ਉਰੋਂ ਮੈਂ ਪੰਜਾਬ ਦਾ, ਮੈਨੂੰ ਬਿਹਾਰ ਦਾ ਤੁਸੀਂ ਕਿਸੇ ਮੰਤਰੀ ਬਣਾ ਦਿਓ, ਚੇਅਰਮੈਨ ਬਣਾ ਦਿਓ, ਮੈਨੂੰ ਤਾਂ ਉੱਥੇ ਦੇ ਕਲਚਰ ਦਾ ਨਹੀਂ ਪਤਾ। ਸੋ ਉਹ ਬੰਦਿਆਂ ਨੂੰ ਤੁਸੀਂ ਇੱਥੇ ਬਣਾ ਰਹੇ ਹੋ, ਤਾਂ ਮੈਨੂੰ ਲੱਗਦਾ ਵੀ ਇਹ ਤਾਂ ਨਾਇਨਸਾਫੀ ਆ ਪੰਜਾਬ ਦੇ ਲੋਕਾਂ ਦੇ ਨਾਲ। ਪੰਜਾਬ ਦੇ ਲੋਕਾਂ ਨੇ ਇਹ ਬੰਦਿਆਂ ਨੂੰ ਵੋਟਾਂ ਪਾਈਆਂ ਸੀ। ਹਰ ਰੋਜ਼ ਤੁਸੀਂ ਦੇਖਦੇ ਹੋ ਜਿਹੜੇ ਤਰੀਕੇ ਨਾਲ, ਮੈਂ ਬਹੁਤੀ ਖੈਰ ਕਦੇ ਵਿਰੋਧਤਾ ਕਿਸੇ ਦੀ ਕਰਦਾ ਨਹੀਂ ਹੁੰਦਾ, ਪਰ ਜਿਹੜੇ ਹਾਲਾਤ ਇਹਨਾਂ ਨੇ ਬਣਾ ਰੱਖੇ ਨੇ, ਉਹ ਇੱਕ ਐਮਐਲਏ ਤੁਸੀਂ ਦੇਖਿਓ ਘੜੂਕੇ ਤੇ ਚਾਰੇ ਆਪਦੇ ਸਿਕਿਉਰਿਟੀ ਵਾਲਿਆਂ ਨੂੰ ਪਿੱਛੇ ਚੜਾ ਕੇ ਉਹ ਸਕੂਟਰ ਘੜੂਕਾ ਦੱਬੀ ਜਾਂਦਾ, ਇੱਕ ਬੰਦਾ ਬੰਦੂਕ ਚੱਕ ਕੇ ਫੋਟੋਆਂ ਖਿਚਾ ਰਿਹਾ। ਸੋ ਇਹੋ ਜਿਹੀਆਂ ਚੀਜ਼ਾਂ, ਇਹ ਬਿਨਾਂ ਤਜਰਬੇ ਤੋਂ ਜਿਹੜੀ ਚੀਜ਼ ਹੋਈ ਆ, ਉਹ ਇਹ ਯਾਨੀ ਕਿ ਕਿਸੇ ਨਾ ਕਿਸੇ ਤਰ੍ਹਾਂ ਨਾ ਇੱਕ ਲੀਡਰਸ਼ਿਪ ਜਿਹੜੀ ਹੁੰਦੀ ਆ, ਉਹਦੀ ਸਾਰਿਆਂ ਦੀ ਇਮੇਜ ਇਹਦੇ ਨਾਲ ਡਾਊਨ ਹੋ ਰਹੀ ਆ। ਉਹ ਚਾਹੇ ਉਹ ਕੋਈ ਵੀ ਆ, ਅਗਲਾ ਕਹਿੰਦਾ ਯਾਰ ਵੀ ਇਹ ਤਾਂ ਵੀ ਇਹ, ਹਾਲਾਂਕਿ ਐਮਐਲਏਸ ਨੇ ਜਾਂ ਚੁਣੇ ਹੋਏ ਨੁਮਾਇੰਦਿਆਂ ਨੇ ਸਟੇਟ ਨੂੰ ਚਲਾਉਣਾ ਹੁੰਦਾ ਤੇ ਉਹਨਾਂ ਤੇ ਜ਼ਿੰਮੇਵਾਰੀ ਬੜੀ ਭਾਰੀ ਹੁੰਦੀ ਆ। ਜੇ ਉਹ ਇਹੋ ਜਿਹੀਆਂ ਹਾਸੋਹੀਣੀਆਂ ਗੱਲਾਂ ਕਰੀ ਜਾਣਗੇ ਤਾਂ ਮੈਨੂੰ ਲੱਗਦਾ ਜਿਹੜਾ ਜੇ ਹੁਣ ਤੁਸੀਂ ਦੇਖੋ ਕਿਸਾਨ ਜਥੇਬੰਦੀਆਂ ਨੇ ਵਧੀਆ ਮਦਦ ਕਰੀ, ਦੇਖੋ ਸਾਰਿਆਂ ਨੇ ਮਦਦ ਕਰੀ, ਤਾਂ ਹੀ 92 ਸੀਟਾਂ ਆਈਆਂ, ਤਾਂ ਹੀ ਹਰੇਕ 50-50 ਹਜ਼ਾਰ ਤੇ ਜਿੱਤਿਆ। ਤਾਂ ਅੱਜ ਤੁਸੀਂ ਦੇਖੋ ਵੀ ਕਿਸਾਨ ਜਥੇਬੰਦੀਆਂ ਵਿਚਾਰੀਆਂ ਕਿੱਥੇ ਨੇ? ਉਹਨਾਂ ਨੂੰ ਤਾਂ ਇੱਕ ਤਰ੍ਹਾਂ ਦਾ ਉਹ ਬਣਾਤਾ ਵੀ ਇਹ ਤਾਂ ਜੀ ਵਪਾਰ ਬੰਦ ਕਰਾ ਰਹੀਆਂ ਨੇ, ਠੀਕ ਹੈ। ਤੇ ਉਹਨਾਂ ਨਾਲ ਬਹਿ ਕੇ ਕਿਉਂ ਨਹੀਂ ਸਿਰ ਜੋੜ ਕੇ ਗੱਲ ਕਰੀ ਜਾਂਦੀ? ਹਰੇਕ ਮਸਲੇ ਦਾ ਹੱਲ ਆ, ਤੁਸੀਂ ਕਿਸੇ ਤਰੀਕੇ ਨਾਲ ਵੀ ਬਹਿ ਕੇ ਗੱਲ ਕਰੋਗੇ। ਹੁਣ ਕਿਸਾਨ ਆੜ੍ਹਤੀ ਆ ਜਾਂ ਕਿਸਾਨੀ ਆ, ਇਹਨਾਂ ਦਾ ਤਾਂ 9 ਮਾਸ ਵਾਲਾ ਰਿਸ਼ਤਾ, ਇਹ ਅੱਡ ਕਿਵੇਂ ਹੋ ਜਾਣਗੇ? ਸਾਡੇ ਪੰਜਾਬ ਦੀ ਤਾਂ ਵੈਸੇ ਹੀ ਖੂਬਸੂਰਤੀ ਆ, ਸਾਰੇ ਧਰਮਾਂ ਨੂੰ ਅਸੀਂ ਬਰਾਬਰ ਲੈ ਕੇ ਚੱਲਦੇ ਆ ਤੇ ਕਾਂਗਰਸ ਪਾਰਟੀ ਦੀ ਇਹ ਬੜੀ ਵੱਡੀ ਖੂਬਸੂਰਤੀ ਆ ਵੀ ਅਸੀਂ ਸੈਕੂਲਰ ਸੋਚ ਰੱਖਦੇ ਆ। ਤੇ ਰਾਹੁਲ ਗਾਂਧੀ ਦੀ ਜੋ ਸੋਚ ਆ, ਜਿਸ ਤਰੀਕੇ ਨਾਲ ਉਹ ਸਾਰਿਆਂ ਨੂੰ ਲੈ ਕੇ ਚੱਲਦੇ ਨੇ, ਉਹਨਾਂ ਨੇ ਤਾਂ ਨਫ਼ਰਤ ਵਾਲੀ ਕਦੇ ਗੱਲ ਹੀ ਨਹੀਂ ਕਰੀ। ਸੋ ਇਹ ਮੈਨੂੰ ਲੱਗਦਾ ਜਿਹੜਾ ਆਉਣ ਵਾਲਾ ਸਮਾਂ, ਲੋਕ ਸ਼ਾਂਤ ਨੇ, ਉਹ ਅੱਗੇ ਜਿਹੜੇ ਆਪਦੇ ਵਿਚਾਰ ਨੇ ਉਹ ਅੱਗੇ ਆ ਕੇ ਦੱਸਣਗੇ।
ਇੱਕ ਨਾ ਸਿੱਖਿਆ ਕ੍ਰਾਂਤੀ ਚਲਾਈ ਗਈ ਹੈ ਜੀ, ਇੱਕ ਪਿੰਡਾਂ ਦੇ ਨਸ਼ਾ ਛੁਡਾਊ ਮੁਹਿੰਮ ਚਲਾਈ ਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਆਪਾਂ?
ਨਸ਼ਾ ਮੁਹਿੰਮ ਆ ਨਾ ਜਿਹੜੀ, ਦੇਖੋ ਅੱਜ ਇਹਨੂੰ ਕੋਈ ਅਤਕਥਨੀ ਨਹੀਂ ਹੋਊਗੀ ਵੀ ਇਹ ਹਰ ਇੱਕ ਜਗ੍ਹਾ ਦੇ ਉੱਪਰ ਜਿਹੜਾ ਬਹੁਤ ਜ਼ਿਆਦਾ, ਚਾਹੇ ਉਹ ਬਾਹਰਲੀਆਂ ਕੰਟਰੀਜ਼ ਨੇ ਚਾਹੇ ਇੱਥੇ ਨੇ, ਉਹਨਾਂ ਨੂੰ ਵੀ ਆਪਾਂ ਇਹੀ ਸਮਝ ਸਕਦੇ ਹਾਂ ਵੀ ਉਹ ਛੋਟੇ ਬੰਦਿਆਂ ਨੂੰ ਚੱਕ ਕੇ ਉਹਨਾਂ ਨੂੰ ਯਾਨੀ ਕਿ ਜਿਹੜਾ ਤੰਗ ਪਰੇਸ਼ਾਨ, ਵੱਡੇ ਕਿਤੇ ਨਾ ਕਿਤੇ ਕੰਟਰੋਲ ਤੋਂ ਬਾਹਰ ਨੇ। ਨੰਬਰ ਸੈਕਿੰਡ, ਇੱਕ ਮੈਂ ਜਿਹੜੀ ਮੇਰੀ ਨਿੱਜੀ ਉਹ ਆ, ਇਹ ਬੱਚੇ ਨੇ, ਇਹ ਬਿਮਾਰ ਨੇ, ਇਹ ਸਾਈਕੋਲੋਜੀਕਲ ਬਿਮਾਰ ਨੇ। ਇਹ ਕੋਈ ਹੱਲ ਨਹੀਂ ਹੈਗਾ ਵੀ ਜੀਭ ਦੇ ਹੇਠਾਂ ਰੱਖਣ ਵਾਲੀ ਗੋਲੀ ਦੇ ਦਿਓ, ਉਹ ਉੱਧਰਲੇ ਨਸ਼ੇ ਛੱਡ ਕੇ ਉਹ ਗੋਲੀਆਂ ਤੇ ਲੱਗ ਜਾਣਗੇ। ਉਹਨਾਂ ਨੂੰ ਸਮਝਾਉਣ ਦਾ, ਬੁਝਾਉਣ ਦਾ, ਉਹ ਕਿਹੜੀ ਮੁਸ਼ਕਿਲ ਤੋਂ ਬਾਅਦ ਨਸ਼ੇ ਦੇ ਵਿੱਚ ਆਏ ਨੇ, ਕਿਹੜੀ ਉਹਨਾਂ ਨੂੰ ਚੀਜ਼ ਡਿਸਟਰਬ ਕਰ ਰਹੀ ਸੀ ਜਿਹੜਾ ਉਹ ਇੱਧਰ ਨੂੰ ਆਏ ਨੇ, ਉਹਨਾਂ ਦੀ ਕਾਉਂਸਲਿੰਗ ਹੋਣੀ ਚਾਹੀਦੀ ਆ, ਉਹਨਾਂ ਦੀ ਵਧੀਆ ਤਰੀਕੇ ਨਾਲ ਉਹਨਾਂ ਦੀ ਸਾਰ ਲੈਣੀ ਚਾਹੀਦੀ ਆ, ਫੇਰ ਕਿਤੇ ਜਾ ਕੇ ਜਿਹੜਾ ਇਹਦੇ ਤੇ ਲਗਾਮ ਜਿਹੜਾ ਹਾਸਲ ਕਰ ਸਕਦਾ। ਪਰ ਮੈਂ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਕਿ ਨੌਜਵਾਨਾਂ ਦੇ ਵਿੱਚ ਇਹ ਬਹੁਤ ਸਾਰੇ ਨੌਜਵਾਨ ਇਹਦੇ ਯਾਨੀ ਕਿ ਖਿਲਾਫ ਬੜੇ ਵਧੀਆ ਮੁਹਿੰਮਾਂ ਚਲਾ ਰਹੇ ਨੇ ਤੇ ਪੰਜਾਬੀ ਜਿੱਧਰੋਂ ਹੋ ਜਾਣ ਫਤਿਹ ਹਾਸਲ ਕਰ ਲੈਂਦੇ ਨੇ, ਸੋ ਕੋਈ ਦਿੱਕਤ ਵਾਲੀ ਗੱਲ ਨਹੀਂ। ਪਰ ਇਹਨੂੰ ਰਾਜਨੀਤੀ ਤੌਰ ਤੇ ਐਕਸਪੋਜ਼ ਨਹੀਂ, ਇਹਦੇ ਤੇ ਰਾਜਨੀਤੀ ਕਰਨੀ ਯਾਨੀ ਕਿ ਉਹ ਮਾੜੀ ਗੱਲ ਆ।
ਸਿੱਖਿਆ ਕ੍ਰਾਂਤੀ ਨੂੰ ਕਿਵੇਂ ਦੇਖਦੇ ਹੋ?
ਸਿੱਖਿਆ ਕ੍ਰਾਂਤੀ ਦਾ ਜੀ ਮੈਂ ਦੱਸਿਆ ਵੀ ਮੈਂ ਆਪਦੇ ਸਕੂਲ ਦੇ 7 ਸਕੂਲ ਅਪਗ੍ਰੇਡ ਕਰਾਏ ਸੀ। ਆਹ ਕਾਂਜਲਾ ਪਿੰਡ ਆ ਜੀ, ਮੇਰੇ ਬਣਾਏ ਹੋਏ ਕਮਰੇ ਨੇ ਜੀ, ਮੈਂ ਕਦੇ ਇਹਨਾਂ ਦਾ ਵਿਰੋਧ ਨਹੀਂ ਕਰਦਾ ਹੈਗਾ। ਉਹ ਮੇਰੇ ਬਣਾਏ ਹੋਏ ਕਮਰਿਆਂ ਦਾ ਉਦਘਾਟਨ ਕਰਿਆ ਜੀ। ਆਲੇ ਦੁਆਲੇ ਪਿੰਡਾਂ ਦਾ, ਜਿਹੜੇ ਮਰਜ਼ੀ ਪਿੰਡ 'ਚ ਚਲੇ ਜਾਓ ਜੀ, ਤੁਸੀਂ ਉੱਥੇ ਦੇਖ ਲਿਓ, ਠੀਕ ਹੈ ਨਾ? ਸੋ ਮੈਨੂੰ ਲੱਗਦਾ ਵੀ ਸਿੱਖਿਆ ਕ੍ਰਾਂਤੀ ਇਕੱਲੇ ਬੋਰਡ ਲਾਉਣ ਨਾਲ ਜਾਂ ਨੀਂਹ ਪੱਥਰ ਲਾਉਣ ਨਾਲ ਨਹੀਂ ਆਉਣੀ। 8ਵੀਂ ਜਮਾਤ ਤੱਕ ਆਪਾਂ ਵਿਦਿਆਰਥੀਆਂ ਨੂੰ ਫੇਲ ਨਹੀਂ ਕਰ ਰਹੇ। ਤੇ ਜੇ ਆਪਾਂ ਇਹ ਸੋਚ ਆ ਨਾ ਜਿਹੜੀ ਡਿਵਰਟ ਕਰਨੀ ਪੈਣੀ ਆ, ਐਜੂਕੇਸ਼ਨ ਅੱਜ ਦੇ ਸਮੇਂ ਦਾ ਹਾਣੀ ਹੋਣਾ ਪੈਣਾ। ਅੱਜ ਬੱਚਿਆਂ ਨੂੰ ਕਿਸ ਐਜੂਕੇਸ਼ਨ ਦੀ ਜ਼ਰੂਰਤ ਆ? ਅੱਜ ਬੱਚਿਆਂ ਨੂੰ ਜ਼ਿਆਦਾ ਹੱਥੀਂ ਕਿਰਤ ਵਾਲੀ ਐਜੂਕੇਸ਼ਨ ਦੀ ਜ਼ਰੂਰਤ ਆ, ਜਿਵੇਂ ਆਈਆਈਟੀਜ਼ ਬਣਨ ਇੱਥੇ, ਯਾਨੀ ਕਿ ਵਧੀਆ ਤਰੀਕੇ ਨਾਲ ਉਹਨਾਂ ਨੂੰ ਗਾਈਡੈਂਸ ਦੇ ਕੇ। ਜੇ ਆਪਾਂ ਇਕੱਲੀ ਗ੍ਰੈਜੂਏਸ਼ਨ ਕਰਕੇ ਸੋਚਾਂਗੇ ਵੀ ਸਾਨੂੰ ਕੋਈ ਜੌਬ ਮਿਲ ਜੂਗੀ, ਤਾਂ ਇਹ ਚੀਜ਼ ਬੜੀ ਔਖੀ ਆ। ਸੋ ਇਹਦੇ ਤੇ ਡੀਪਲੀ ਜਿਹੜਾ ਵਰਕ ਕਰਨਾ ਪਊਗਾ। ਐਜੂਕੇਸ਼ਨ, ਹੈਲਥ ਤੇ ਨੌਜਵਾਨ, ਇਹ ਤਿੰਨ ਮੁੱਦੇ ਤਾਂ ਮੈਨੂੰ ਲੱਗਦਾ ਪਾਰਟੀਬਾਜ਼ੀ ਤੋਂ ਵੀ ਉੱਪਰ ਉੱਠ ਕੇ ਸਾਰੇ ਬੰਦਿਆਂ ਨੂੰ ਇਹਦੇ ਤੇ ਸਿਰ ਜੋੜ ਕੇ ਬੈਠਣ ਦੀ ਜ਼ਰੂਰਤ ਆ। ਤੇ ਜਿਹੜੀਆਂ 3.5 ਸਾਲਾਂ ਦੀਆਂ ਉਮੀਦਾਂ ਸੀਗੀਆਂ ਲੋਕਾਂ ਦੀਆਂ, 3.5 ਸਾਲ ਬਾਅਦ ਮੁੱਖ ਮੰਤਰੀ ਸਾਹਿਬ ਇੱਥੇ ਆਏ, ਅਸੀਂ ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ। ਤੇ ਜਿੱਥੇ ਉਹ ਧੂਰੀ ਦੇ ਵਿੱਚ ਆਏ, ਸਾਰੀ ਮਾਰਕੀਟ ਬੰਦ ਕਰ ਦਿੱਤੀ ਗਈ। ਜਿਹੜੇ ਘਰਾਂ ਦੇ ਵਿੱਚ ਸੀ ਉਹ ਘਰਾਂ 'ਚ ਹੀ ਰਹਿ ਗਏ। ਸਾਡੇ ਮੈਨੂੰ ਲੱਗਦਾ ਤਕਰੀਬਨ ਕਿਸੇ ਵੀ ਐਮਸੀ ਸਾਹਿਬਾਨ ਨੂੰ ਮਿਲਣ ਦਾ ਮੌਕਾ ਨਹੀਂ ਮਿਲਿਆ। ਸਾਡੇ ਵਪਾਰ ਮੰਡਲ ਨੇ ਸਪੈਸ਼ਲ ਤੌਰ ਤੇ ਉਹਨਾਂ ਤੋਂ ਸਮਾਂ ਮੰਗਿਆ, ਉਹਨਾਂ ਵੱਲੋਂ ਨਹੀਂ ਦਿੱਤਾ ਗਿਆ। ਜਿੰਨੀਆਂ ਵੀ ਸੰਸਥਾਵਾਂ ਸੀ ਉਹ ਮਿਲਣਾ ਚਾਹੁੰਦੀਆਂ ਸੀਗੀਆਂ, ਉਹ ਉਹਨਾਂ ਨੂੰ ਨਹੀਂ ਮਿਲੇ। ਜਿਵੇਂ ਇੱਕ ਪੁਰਾਣੇ ਸਮੇਂ ਦੇ ਵਿੱਚ ਕਿਹਾ ਜਾਂਦਾ ਸੀ ਇਹਨਾਂ ਵੱਲੋਂ ਹੀ ਕਿ ਸਾਡੀ ਜਿਹੜੀ ਸਰਕਾਰ ਆ ਉਹ ਸੱਥਾਂ 'ਚੋਂ ਚੱਲਿਆ ਕਰੂਗੀ। ਤੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਮੁੱਖ ਮੰਤਰੀ ਸਾਹਿਬ 2 ਦਿਨ ਇੱਥੇ ਰਹੇ, ਸਾਰਾ 5-10 ਕਿਲੋਮੀਟਰ ਦਾ ਜਿਹੜਾ ਵਕਫਾ ਤੈਅ ਕਰਨਾ ਸੀ ਉਹ ਵੀ ਬਾਈ ਏਅਰ ਕਰਿਆ। ਸੰਗਰੂਰ ਤੋਂ ਪਹਿਲੇ ਦਿਨ ਧੂਰੀ ਵੀ ਆਏ ਬਾਈ ਏਅਰ, ਧੂਰੀ ਤੋਂ ਬਾਈ ਏਅਰ ਘਨੌਰੀ ਗਏ, ਫਿਰ ਉਸ ਤੋਂ ਬਾਅਦ ਅਗਲੇ ਦਿਨ ਭੁੱਲ ਰਹੇੜੀ, ਭੁੱਲ ਰਹੇੜੀ ਤੋਂ ਬਾਈ ਏਅਰ ਸੰਗਰੂਰ। ਜਾਣੀ ਕਿ ਜਿੰਨੀ ਵੀ ਜਗ੍ਹਾ ਤੇ ਗਏ ਬਾਈ ਏਅਰ ਹੀ ਗਏ। ਸਿਰਫ ਇੱਕ ਦਿਨ ਉਹ ਬਾਈ ਏਅਰ ਨਹੀਂ ਜਾ ਸਕੇ ਕਿਉਂਕਿ ਉਸ ਦਿਨ ਹਨੇਰੀ ਬਹੁਤ ਆ ਗਈ ਸੀ। ਹਨੇਰੀ ਕਰਕੇ ਜਿਹੜੀ ਉਡਾਨ ਮੈਨੂੰ ਲੱਗਦਾ ਜਹਾਜ਼ ਨੇ ਨਹੀਂ ਭਰੀ। ਸੋ ਮੈਨੂੰ ਜਿਹੜਾ ਲੋਕਾਂ ਦਾ ਫਤਵਾ ਸੀਗਾ, ਜਦੋਂ 2022 ਦੀ ਚੋਣ ਸੀ, ਜਦੋਂ ਮੈਂ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਲੜ ਰਿਹਾ ਸੀ, ਤਾਂ ਉਸ ਸਮੇਂ ਦੇ ਵਿੱਚ ਸਾਡੇ ਧੂਰੀ ਨੇ ਮੈਨੂੰ ਛੱਡ ਕੇ ਮੁੱਖ ਮੰਤਰੀ ਨੂੰ ਚੁਣਿਆ ਸੀ। ਬਹੁਤ ਆਸਾਂ ਉਮੀਦਾਂ ਨਾਲ ਚੁਣਿਆ ਸੀ, ਕਿਉਂਕਿ ਜਿੰਨਾ ਮੈਂ ਕੰਮ ਕਰਿਆ ਸੀਗਾ, ਸਾਰਿਆਂ ਨੂੰ ਇਹ ਉਮੀਦ ਸੀ ਵੀ ਜੇ ਇੱਕ ਐਮਐਲਏ ਇੰਨਾ ਕੰਮ ਕਰ ਸਕਦਾ, ਤਾਂ ਜੇ ਮੁੱਖ ਮੰਤਰੀ ਸਾਹਿਬ ਧੂਰੀ ਨੂੰ ਮਿਲਦੇ ਨੇ ਤਾਂ ਧੂਰੀ ਦੀ ਕਾਇਆ ਪਲਟੀ ਜਾਊਗੀ।
ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਸ਼ਹਿਰ ਧੂਰੀ ਦੇ ਵਿੱਚ ਜਦੋਂ ਉਹ ਪਹੁੰਚੇ, ਜਿੱਥੇ ਤਾਂ ਉਹ ਰੋਜ਼ਗਾਰ ਦੇਣ ਦੀ ਗੱਲ ਕਰਦੇ ਸੀ, ਉਸ ਦਿਨ ਕ੍ਰਾਂਤੀ ਚੌਂਕ ਦੀ ਮਾਰਕੀਟ ਦਾ ਉਹਨਾਂ ਨੇ ਰੋਜ਼ਗਾਰ ਖੋਹ ਲਿਆ। ਜਿਹੜੇ ਉੱਥੇ ਰੇਹੜੀਆਂ ਲਾਉਂਦੇ ਸੀ ਜਾਂ ਦੁਕਾਨਾਂ ਲਾਉਂਦੇ ਸੀ, ਸਾਰਿਆਂ ਦੀ ਜਿਹੜੀ ਉਸ ਦਿਨ ਦੁਕਾਨਦਾਰੀ ਉਹ ਬੰਦ ਰਹੀ। ਤੇ ਸਿਰਫ 3.5 ਸਾਲਾਂ ਬਾਅਦ ਮੈਂ ਵਧਾਈ ਦਾ ਪਾਤਰ ਮੰਨਦਾ ਸਾਡੀ ਸਰਕਾਰ ਨੂੰ ਕਿ ਉਹਨਾਂ ਨੂੰ 3.5 ਸਾਲ ਬਾਅਦ ਯਾਦ ਆਇਆ ਵੀ ਧੂਰੀ ਦੇ ਵਿੱਚ ਦਫ਼ਤਰ ਬਣਾਉਣਾ ਜ਼ਰੂਰੀ ਹੈ। ਨਹੀਂ ਅੱਜ ਤੱਕ ਜਿਹੜਾ ਦਫ਼ਤਰ ਤੋਂ ਵਾਂਝੇ ਹੀ ਸੀ ਧੂਰੀ। ਸੋ ਇਹ ਸਮਝਣਾ ਸਾਡੇ ਸ਼ਹਿਰ ਵਾਸੀਆਂ ਲਈ, ਪੂਰੇ ਪੰਜਾਬ ਵਾਸੀਆਂ ਲਈ, ਕਿਉਂਕਿ ਧੂਰੀ ਵਾਸੀਆਂ ਨੇ ਪਹਿਲਾਂ ਉਹਨਾਂ ਨੂੰ ਐਮਐਲਏ ਚੁਣਿਆ, ਫੇਰ ਉਹ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ। ਸੋ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਤੁਸੀਂ ਸਾਨੂੰ ਮਿਲਣ ਦਾ ਮੌਕਾ ਦਿੰਦੇ ਤਾਂ ਅਸੀਂ ਤੁਹਾਡੇ ਨਾਲ ਜਿਹੜਾ ਮੈਂ ਲੰਬੇ ਸਮੇਂ ਤੋਂ 2017 ਜਦੋਂ ਮੈਂ ਐਮਐਲਏ ਬਣਿਆ ਸੀ, ਜਿਹੜੇ ਉਦੋਂ ਵੱਡੇ ਕੰਮ ਸੀਗੇ ਜਿਨ੍ਹਾਂ ਨੂੰ ਚੱਕ ਕੇ ਮੈਂ ਤੁਰ ਰਿਹਾ ਸੀ ਤੇ ਬੜੇ ਲੈਟਰਸ ਵਗੈਰਾ ਤੁਹਾਨੂੰ ਮੈਂ ਸਾਰਾ ਕੁਝ ਦਿਖਾਊਂਗਾ, ਜਿਹੜੇ ਵੱਡੇ ਅਹਿਮ ਮੁੱਦੇ ਨੇ, ਜਿਹੜੀਆਂ ਮੁਸ਼ਕਿਲਾਂ ਨੇ, ਜਿਉਂ ਦੀਆਂ ਤਿਉਂ ਖੜੀਆਂ ਨੇ ਤੇ ਉਹਨਾਂ ਤੇ ਕਿਸੇ ਤੇ ਵੀ ਕੰਮ ਨਹੀਂ ਹੋ ਸਕਿਆ। ਸਭ ਤੋਂ ਵੱਡੀ ਗੱਲ ਕਿ ਸਾਡਾ ਧੂਰੀ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ, ਫਾਟਕ ਨੇ ਉੱਥੇ ਰੇਲਵੇ ਕ੍ਰਾਸਿੰਗ ਨੰਬਰ 62 ਲੋਹਾ ਬਾਜ਼ਾਰ ਵਿੱਚ, ਇਹ ਬੇਹੱਦ ਧੂਰੀ ਦੀ ਮੁੱਖ ਸਮੱਸਿਆ ਇਹ, ਤੇ ਨਾਲ ਹੀ ਇਹਦੇ ਦੋਹਲੇ ਵਾਲੇ ਫਾਟਕ ਜਿਹਦੇ ਨਾਲ ਉਧਰਲੇ ਸਾਰੇ ਪਿੰਡ। ਜਦੋਂ ਮੁੱਖ ਮੰਤਰੀ ਸਾਹਿਬ ਬਾਏ ਏਅਰ ਕਿਉਂ ਗਏ ਨੇ? ਕਿਉਂਕਿ ਜੇ ਬਾਏ ਰੋਡ ਜਾਂਦੇ ਤਾਂ ਉਹਨਾਂ ਨੂੰ ਧੂਰੇ ਵਾਲੇ ਫਾਟਕ ਮਿਲਣੇ ਸੀ ਜਿਹੜੇ ਏਪੀ ਸੋਲਵੈਕਸ ਵਾਲੇ ਪਾਸੇ ਨੇ, ਜਾਂ ਉਹਨਾਂ ਨੂੰ ਦੋਹਲੇ ਵਾਲੇ ਫਾਟਕ ਮਿਲਣੇ ਸੀ। ਫਾਟਕਾਂ ਤੋਂ ਬਚਣ ਦੇ ਮਾਰੇ ਜਿਹੜਾ ਉਹ ਬਾਏ ਏਅਰ ਗਏ ਨੇ। ਸੋ ਇਹ ਚੀਜ਼ ਮੁੱਖ ਮੰਤਰੀ ਸਾਹਿਬ ਨੂੰ ਸੋਚਣੀ ਚਾਹੀਦੀ ਆ ਵੀ ਇਹ ਜਿਹੜੇ ਅਹਿਮ ਦੋ ਮੁੱਦੇ ਨੇ ਇਹਨਾਂ ਤੇ। ਇਹ ਮੇਰੀ ਲੈਟਰ ਹੈਗੀ, ਇਹ ਮੁੱਖ ਮੰਤਰੀ ਸਾਹਿਬ ਤੋਂ ਵਾਪਸ ਆਈ ਹੋਈ ਹੈ, ਯਾਨੀ ਕਿ ਜਿਹੜੀ ਮੈਂ ਉਹਨਾਂ ਨੂੰ ਇਹ ਚਿੱਠੀ ਭੇਜੀ ਸੀ 10/9/2019 ਨੂੰ, ਤੇ ਇਹਦੇ 'ਚ ਜੋ ਵੀ ਕਾਰਵਾਈ ਕਰਨੀ ਸੀ, ਇਹ ਕਾਰਵਾਈ ਅੰਡਰਪਾਸ ਦੀ ਚਲਾਈ ਸੀ ਅਸੀਂ, ਨਹੀਂ ਓਵਰਬ੍ਰਿਜ ਦੀ ਨਹੀਂ ਸੀ ਚਲਾਈ। ਅੰਡਰਪਾਸ ਦੇ ਵਿੱਚ ਤਕਰੀਬਨ 10.5 ਕਰੋੜ ਰੁਪਏ ਦਾ ਜਿਹੜਾ ਇਹ ਅੰਡਰਪਾਸ ਪਾਸ ਹੋਇਆ ਸੀ, ਜਿਹਦੇ 'ਚ ਕੁਝ ਪੈਸੇ ਸੈਂਟਰ ਦੀ ਗਵਰਨਮੈਂਟ ਨੇ ਦੇਣੇ ਸੀ ਤੇ ਕੁਝ ਪੈਸੇ ਸਟੇਟ ਦੀ ਗਵਰਨਮੈਂਟ ਨੇ ਦੇਣੇ ਸੀਗੇ, ਤੇ ਉਹਦੇ ਨਾਲ ਜਿਹੜਾ ਇਹ ਪਾਸ ਹੋਣਾ ਸੀ। ਪਰ ਮੇਰੀ ਬਦਕਿਸਮਤੀ ਕਹਿ ਲਓ ਜਾਂ ਧੂਰੀ ਵਾਲਿਆਂ ਦੀ ਬਦਕਿਸਮਤੀ ਕਹਿ ਲਓ ਕਿ ਜਦ ਨੂੰ ਇਹ ਸਾਰੀ ਚੀਜ਼ ਕਰੀ ਤਾਂ ਸਾਡੇ ਚੋਣ ਜਾਬਤਾ ਲੱਗ ਗਿਆ। ਅਸੀਂ ਕੱਲੀ ਕੱਲੀ ਚੀਜ਼ ਆਹ ਜੇ ਤੁਸੀਂ ਦੇਖੋਗੇ ਤਾਂ ਨਾਰਥਰਨ ਰੇਲਵੇ ਦਾ ਡਿਵੀਜ਼ਨਲ ਆਫਿਸ ਅੰਬਾਲੇ ਦੀ ਲੈਟਰ ਆ ਇਹ, ਜਿਹੜਾ ਉਹਨਾਂ ਨੇ ਇਹਦਾ 10 ਕਰੋੜ 38 ਲੱਖ 25,145 ਰੁਪਈਆਂ ਦਾ ਐਸਟੀਮੇਟ ਲੱਗਿਆ ਸੀ। ਇਹ ਅੰਡਰਪਾਸ ਕਿਉਂ ਨਹੀਂ ਬਣਾ ਰਹੇ? ਕਿਉਂਕਿ ਗੱਲ ਉਹੀ ਆ ਵੀ ਜੇ ਅੰਡਰਪਾਸ ਬਣਾਤਾ ਤਾਂ ਉਹਦੇ 'ਚ ਨਾਮ ਦਲਵੀਰ ਸਿੰਘ ਗੋਲਡੀ ਦਾ ਆਊਗਾ। ਇਹੀ ਜਿੱਦ ਦੇ ਵਿੱਚ ਉਹ ਓਵਰਬ੍ਰਿਜ ਤੇ ਫਸੇ ਹੋਏ ਨੇ, ਪਰ ਓਵਰਬ੍ਰਿਜ ਕਿਸੇ ਵੀ ਤਰੀਕੇ ਨਾਲ ਸਾਡੇ ਸ਼ਹਿਰ ਦੇ ਵਿੱਚੋਂ ਸੰਭਵ ਹੈ ਨਹੀਂ। ਜੇ ਓਵਰਬ੍ਰਿਜ ਚੱਕਣਗੇ ਤਾਂ ਸਾਡਾ ਸਦਰ ਬਾਜ਼ਾਰ, ਸਾਡੀ ਪੁਰਾਣੀ ਅਨਾਜ ਮੰਡੀ, ਸਾਰਾ ਲੋਹਾ ਬਾਜ਼ਾਰ, ਸਾਰਾ ਜੋ ਬਾਜ਼ਾਰ ਆ ਸਾਡਾ, ਉਹ ਜਿਹੜਾ ਮਾਰਕੀਟ ਆ ਜਿਹੜੀ, ਉਹ ਖਤਮ ਹੋ ਜਾਊਗੀ। ਸੋ ਇਹ ਜਿਹੜੀ ਚਿੱਠੀ ਆ, ਇਹ ਜਿਹੜੀ ਲੈਟਰ ਆ, ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ। ਜਿੰਨੀ ਵੀ ਮੈਂ ਅੱਜ ਗੱਲ ਕਰੂੰਗਾ, ਇਹ ਮੈਂ ਸਾਰੀ ਬਾਈ ਪੋਸਟ ਮੁੱਖ ਮੰਤਰੀ ਸਾਹਿਬ ਨੂੰ ਵੀ ਭੇਜੂੰਗਾ ਵੀ ਜਿਨ੍ਹਾਂ ਤੇ ਕੰਮ ਹੋਇਆ, ਤਕਰੀਬਨ ਮੈਂ ਕਾਫੀ ਹੱਦ ਤੱਕ ਇਹ ਕੰਮ ਕਰਿਆ ਹੋਇਆ। ਜੇ ਉਹ, ਕਿਉਂਕਿ ਉਹ ਤਾਂ ਮਾਲਕ ਨੇ, ਜਿਵੇਂ ਉਹ ਕਹਿੰਦੇ ਸੀ ਹਰਾ ਪੈਨ ਚਲਾਉਣਾ, ਮੈਂ ਤਾਂ ਫੇਰ ਪਹਿਲਾਂ ਇੱਕ ਮੰਤਰੀ ਸਾਹਿਬ ਕੋਲੇ ਜਾਂਦਾ ਸੀ, ਫਿਰ ਦੂਸਰੇ ਮੰਤਰੀ ਸਾਹਿਬ ਕੋਲੇ ਜਾਂਦਾ ਸੀ, ਫਿਰ ਤੀਸਰੇ ਮੰਤਰੀ ਸਾਹਿਬ ਕੋਲੇ ਜਾਂਦਾ ਸੀ। ਇੱਕ ਐਮਐਲਏ ਲਈ ਬਹੁਤ ਮੁਸ਼ਕਿਲ ਹੁੰਦਾ ਕੰਮ ਕਰਾਉਣਾ, ਪਰ ਮੁੱਖ ਮੰਤਰੀ ਸਾਹਿਬ ਦਾ ਤਾਂ ਇੱਕ ਦਸਤਖਤ ਕਰਿਆ ਹੋਇਆ ਸਾਰੇ ਜਿਹੜੀ ਪੰਜਾਬ ਦੀ ਕੈਬਨਿਟ ਆ, ਉਹਨੂੰ ਇਹ ਮੰਨਣਾ ਪੈਣਾ।